ਤਕਰੀਬਨ 2014-15 ਦੀ ਗੱਲ ਹੈਗੀ। ਡੈਡੀ ਨੂੰ ਮੇਰੇ ਨੂੰ ਹਾਰਟ ਦੀ ਪ੍ਰੋਬਲਮ ਆ ਗਈ ਥੋੜ੍ਹੀ। ਫਿਰ ਸਾਨੂੰ ਕਿਸੇ ਨੇ ਦੱਸਿਆ ਵੀ ਜਿਹੜੇ ਆਪਣਾ ਕੋਧਰਾ, ਕੰਗਣੀ, ਮੂਲ ਅਨਾਜ ਨੇ, ਇਹਨਾਂ ਦਾ ਦਲੀਆ ਵਗੈਰਾ ਖਵਾ ਕੇ ਦੇਖਿਆ ਕਰੋ ਇਹਨਾਂ ਨੂੰ। ਤਾਂ ਇਹ ਆ ਵੀ ਝਿਜਕੀ ਇੰਨੀ ਬੈਠੀ ਹੋਈ ਆ ਵੀ ਕੀ ਕਰਾਂਗੇ, ਵੇਚਾਂਗੇ ਕਿਵੇਂ। ਅਤੇ ਥੋੜ੍ਹੇ ਜਿਹੇ ਆਪਣੇ ਨਾ ਜਿਹੜੇ ਲੋਕ ਨੇ ਰੇਹੜੀ ਲਾ ਕੇ ਜਾਂ ਲਾ ਲਓ ਆਪਣਾ ਸਟਾਲਾਂ ਲਾ ਕੇ ਹੈ ਨਾ, ਅਤੇ ਉਹਨਾਂ ਚੀਜ਼ਾਂ ਤੋਂ ਝਿਜਕਦੇ ਨੇਗੇ ਵੇਚਣ ਤੋਂ। ਝਿਜਕੀ ਇੰਨੀ ਬੈਠੀ ਹੋਈ ਆ ਵੀ ਕੀ ਕਰਾਂਗੇ, ਵੇਚਾਂਗੇ ਕਿਵੇਂ। ਅਤੇ ਥੋੜ੍ਹੇ ਜਿਹੇ ਆਪਣੇ ਨਾ ਜਿਹੜੇ ਲੋਕ ਨੇ ਰੇਹੜੀ ਲਾ ਕੇ ਜਾਂ ਲਾ ਲਓ ਆਪਣਾ ਸਟਾਲਾਂ ਲਾ ਕੇ ਹੈ ਨਾ, ਅਤੇ ਉਹਨਾਂ ਚੀਜ਼ਾਂ ਤੋਂ ਝਿਜਕਦੇ ਨੇਗੇ ਵੇਚਣ ਤੋਂ। ਜਿਹੜਾ ਪਾਸਤਾ ਅਤੇ ਨੂਡਲ ਵਗੈਰਾ ਹੋ ਗਿਆ, ਇੱਕ ਪੋਹਾ, ਆਹ ਪੋਹਾ ਹੋ ਗਿਆ ਜਿਵੇਂ ਹੈ ਨਾ ਪੋਹਾ, ਅਤੇ ਇਹਨਾਂ ਦੀ ਡਿਮਾਂਡ ਹੀ ਇੰਨਾ ਜ਼ਿਆਦਾ ਮੇਰੇ ਤੋਂ ਪੂਰਾ ਨਹੀਂ ਹੋ ਰਿਹਾ।
ਕੁਦਰਤੀ ਖੇਤੀ ਤੋਂ ਜੋ ਪੈਦਾਵਾਰ ਹੋਈ ਹੈ, ਉਸ ਤੋਂ ਪ੍ਰੋਡਕਟ ਤਿਆਰ ਕੀਤੇ ਜਾ ਰਹੇ ਨੇ। ਇਸ ਦਾ ਕਾਰਨ ਇਹ ਬਣਿਆ ਕਿ ਉਸ ਨੌਜਵਾਨ ਦੇ ਪਿਤਾ ਨੂੰ ਜਿਹੜੀ ਹੈਗੀ ਆ ਹਾਰਟ ਦੀ ਪ੍ਰੋਬਲਮ ਆ ਗਈ ਸੀ, ਜਿਸ ਤੋਂ ਬਾਅਦ ਉਸਨੇ ਇਹ ਪਰਿਵਰਤਨ ਜਿਹੜਾ ਹੈਗਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਾਡਾ ਨੌਜਵਾਨ ਮੌਜੂਦਾ, ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਬਾਈ ਜੀ, ਮੇਰਾ ਨਾਮ ਬਾਈ ਜੀ ਗੁਰਵਿੰਦਰ ਸਿੰਘ, ਪਿੰਡ ਬੀਰੋਕੇ ਕਲਾਂ, ਡਿਸਟ੍ਰਿਕਟ Mansa ਬਾਈ।
ਗੁਰਵਿੰਦਰ ਜੀ, ਗੱਲ ਕਰੀਏ, ਤੁਸੀਂ ਇਹ Millets ਤੋਂ ਸਾਰਾ ਪ੍ਰੋਡਕਟ ਤਿਆਰ ਕਰ ਰਹੇ ਹੋ, ਵਿਚਾਰ ਕਿਸ ਤਰ੍ਹਾਂ ਆਇਆ?
ਇਹ ਬਾਈ ਜੀ ਤਕਰੀਬਨ 2014-15 ਦੀ ਗੱਲ ਹੈਗੀ। ਡੈਡੀ ਨੂੰ ਮੇਰੇ ਨੂੰ ਹਾਰਟ ਦੀ ਪ੍ਰੋਬਲਮ ਆ ਗਈ ਥੋੜ੍ਹੀ, ਅਤੇ ਉਹ ਜਿਵੇਂ ਚਲੋ ਅਸੀਂ ਪਟਿਆਲੇ ਵਗੈਰਾ ਜਾਂ ਚੰਡੀਗੜ੍ਹ ਉੱਥੇ ਦਿਖਾਏ, ਉੱਥੋਂ ਦਵਾਈ ਵੀ ਚੱਲ ਪਈ ਉਹਨਾਂ ਦੀ। ਫਿਰ ਸਾਨੂੰ ਕਿਸੇ ਨੇ ਦੱਸਿਆ ਵੀ ਜਿਹੜੇ ਆਪਣਾ ਕੋਧਰਾ, ਕੰਗਣੀ, ਮੂਲ ਅਨਾਜ ਨੇ, ਇਹਨਾਂ ਦਾ ਦਲੀਆ ਵਗੈਰਾ ਖਵਾ ਕੇ ਦੇਖਿਆ ਕਰੋ ਇਹਨਾਂ ਨੂੰ। ਅਤੇ ਅਸੀਂ ਉਹ ਕਿਤੋਂ ਲੈ ਕੇ, ਮੈਂ ਮਤਲਬ ਬਾਜ਼ਾਰ 'ਚੋਂ ਹੀ ਕਿਤੋਂ ਲੈ ਕੇ ਮੰਗਵਾਇਆ ਉਹ, ਮੈਂ ਉਹਦਾ ਦਲੀਆ ਮੰਗਵਾਇਆ, ਉਹ ਦਲੀਆ ਖਵਾਇਆ, ਫਿਰ ਆਟਾ ਰਾਗੀ ਕੋਧਰੇ ਦਾ ਜਿਵੇਂ ਉਹ ਖਵਾਇਆ, ਅਤੇ ਉਹਦੇ ਨਾਲ ਤਕਰੀਬਨ 2-2.5 ਮਹੀਨਿਆਂ 'ਚ ਉਹਨਾਂ ਨੂੰ ਫਰਕ ਪੈਣ ਲੱਗ ਗਿਆ। ਅਸੀਂ ਡਾਕਟਰ ਦੇ ਜਾਂਦੇ ਰਹੇ, ਉੱਥੋਂ ਉਹਨਾਂ ਨੇ ਵੀ ਦੱਸਿਆ ਵੀ ਕਹਿੰਦੇ ਵੀ ਪਹਿਲਾਂ ਨਾਲੋਂ ਵੀ ਕਵਰ ਹੋ ਗਿਆ ਇਹਨਾਂ ਦਾ ਹਾਰਟ ਦਾ ਜਿਹੜਾ ਹੈਗਾ ਹੈ ਨਾ। ਫਿਰ ਉਸ ਤੋਂ ਬਾਅਦ ਇਹਨਾਂ ਦਾ ਹੋਰ ਵੀ ਮਤਲਬ ਲੰਮਾ ਟਾਈਮ ਅਸੀਂ ਖਵਾਈ ਗਏ, ਉਹ ਦਵਾਈ ਵੀ ਜਿਹੜੀ ਸੀ ਨਾ ਉਹ ਤਕਰੀਬਨ ਅੱਧ 'ਤੇ ਆ ਗਈ, ਜਿਵੇਂ ਆਪਾਂ ਕਹਿ ਦਈਏ ਜਿਵੇਂ ਡੋਜ਼ ਹੈ ਜਿਹੜੀ ਅੱਧੀ ਆ ਗਈ ਉਹ। ਫਿਰ ਸਾਨੂੰ ਲੱਗਿਆ ਵੀ ਯਾਰ ਕਿਉਂ ਨਾ ਆਪਾਂ ਇਹਦੀ ਆਪ ਵੀ ਮਤਲਬ ਕਿਤੇ ਤਾਂ ਪੈਦਾ ਹੁੰਦੀ ਨਾ ਇਹ, ਵੀ ਆਪਾਂ ਆਪ ਇਹਦੀ ਖੇਤੀ ਕਰਕੇ ਦੇਖੀਏ। ਫਿਰ ਮੈਂ ਉੱਥੋਂ ਸ਼ੁਰੂ ਕੀਤੀ ਬਾਈ ਇਹਦੀ। ਹਾਂਜੀ।
ਕਿੰਨੇ ਏਕੜ 'ਚ ਕਰ ਰਹੇ ਹੋ ਫਿਰ ਇਹ ਤੁਸੀਂ? ਕਿੰਨਾ ਟਾਈਮ ਹੋ ਗਿਆ ਤੁਹਾਨੂੰ? ਫਿਰ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ? ਕਿਉਂਕਿ ਅਕਸਰ ਜਿਹੜਾ ਆਪਣੇ ਕਿਸਾਨਾਂ 'ਚ ਗੱਲ ਸੁਣਨ ਨੂੰ ਮਿਲਦੀ ਹੈ, ਪੈਦਾਵਾਰ ਘੱਟ ਜਾਂਦੀ ਹੈ।
ਹਾਂਜੀ ਬਾਈ, 4 ਤੋਂ ਤਕਰੀਬਨ ਮੈਨੂੰ 5 ਸਾਲ ਹੋ ਗਏ। ਮੈਨੂੰ ਥੋੜ੍ਹੇ ਜਿਹੇ ਦੇ ਮੈਨੂੰ ਜਦੋਂ ਹੋਇਆ ਇੰਟਰਸਟ ਵੀ ਮੈਂ ਇਹਦੀ ਖੇਤੀ ਕਰਕੇ ਦੇਖਾਂ ਹੈ ਨਾ। ਉੱਥੇ ਇਹਦੇ ਨੇੜੇ ਤੇੜੇ ਕੋਈ ਨਹੀਂ ਕਰਦਾ ਸੀ। ਮੈਨੂੰ ਬਟਾਲੇ ਤੋਂ ਥੋੜ੍ਹਾ ਜਿਹਾ ਪਨੀਰੀ ਮਿਲੀ ਰਾਗੀ ਦੇ ਕੋਧਰੇ ਦੀ, ਅਤੇ ਉਹ ਪਨੀਰੀ ਮੈਂ ਲਿਆ ਕੇ ਆਪਦੇ ਖੇਤ 'ਚ ਲਾਤੀ, 2-3 ਮੰਜਿਆਂ ਦੀ ਥਾਂ 'ਚ ਲਾਈ। ਮੇਰੇ ਕੋਲ 5-6 ਕਿੱਲੋ ਬੀਜ ਹੋ ਗਿਆ। ਫਿਰ ਅਗਲੇ ਸਾਲ ਮੈਂ ਉਹ 5-6 ਕਿੱਲੋ ਬੀਜ ਖਿਲਾਰ ਕੇ ਉਹਦੇ ਵਿੱਚੋਂ ਤਕਰੀਬਨ 4 ਕਨਾਲਾਂ ਮੈਂ ਇਹਦੀਆਂ ਲਾ ਤੀਆਂ, ਕੋਧਰੇ ਲਾ ਤੀਆਂ, ਕੁਛ ਮੈਂ ਲੋਕਾਂ 'ਚ ਵੰਡਤਾ। ਫਿਰ ਉਸ ਤੋਂ ਅਗਲੇ ਸਾਲ ਮੈਂ ਤਕਰੀਬਨ ਸਵਾ ਕਿੱਲਾ ਲਾਇਆ, 1 ਏਕੜ ਲਾਇਆ ਤਕਰੀਬਨ ਮੈਂ, ਅਤੇ ਉਹਦੇ ਵਿੱਚੋਂ ਪਨੀਰੀ ਫਿਰ ਮੈਂ 25 ਤੋਂ 30 ਕਿਸਾਨਾਂ ਨੂੰ ਦੇ ਤੀ। ਫਿਰ ਮੈਨੂੰ ਮਾਰਕੀਟਿੰਗ ਦੀ ਥੋੜ੍ਹੀ ਸਮੱਸਿਆ ਆ ਗਈ ਹੈ ਨਾ, ਅਤੇ ਇਹ ਮਤਲਬ ਇਹਦੀ ਕੋਈ MSP ਜਾਂ ਸਰਕਾਰੀ ਖਰੀਦ ਤਾਂ ਇਹ ਨਹੀਂ ਸੀਗੀ।
ਅਤੇ ਮੈਂ ਕਿਤੇ ਦੁਕਾਨਾਂ 'ਤੇ ਆਮ ਜਾਇਆ ਕਰਾਂ ਵੀ ਇਹ ਯਾਰ ਮੇਰਾ ਅਨਾਜ ਜੇ ਤੁਸੀਂ ਜਿਹੜਾ ਦਲੀਆ ਮੈਂ ਤਿਆਰ ਕੀਤਾ ਗਿਆ ਇਹ ਲੈ ਲਓ, ਅਤੇ ਉਹ ਬਈ ਉਹਦਾ ਕੁਛ ਵੀ ਕੀਮਤ ਨਾ ਦਿਆ ਕਰਨ। ਜਿਵੇਂ ਹੁਣ ਅੱਜ ਦਾ ਮਾਰਕੀਟ ਰੇਟ 150 ਤਕਰੀਬਨ 200 ਹੈਗਾ, ਉਹਦੇ 30 ਜਾਂ 40 ਰੁਪਈਏ ਕਿਹਾ ਕਰਨਾ ਹੈ ਨਾ। ਅਤੇ ਮੈਨੂੰ ਇਹ ਲੱਗਿਆ ਯਾਰ ਵੀ ਮੈਂ ਕਿੱਥੇ, ਪਹਿਲਾਂ ਤਾਂ ਇਹ ਲੱਗਿਆ ਵੀ ਪੰਗਾ ਲੈ ਲਿਆ ਹਾਂ।
ਪੰਗਾ ਲੈ ਲਿਆ।
ਅਤੇ ਉਸ ਤੋਂ ਬਾਅਦ ਚਲੋ ਹੌਲੀ ਹੌਲੀ ਜਿਵੇਂ ਨਾ ਕਿਸੇ ਆਪਾਂ ਰਾਹ ਪੈ ਜਾਂਦੇ ਹਾਂ, ਫਿਰ ਆਪਾਂ ਨੂੰ ਰਾਹ ਅੱਗੇ ਮਿਲਦੇ ਜਾਂਦੇ ਨੇਗੇ। ਫਿਰ ਮੈਨੂੰ ਕਿਸੇ ਨੇ ਰਾਏ ਦਿੱਤੀ ਵੀ ਤੂੰ ਕੋਈ ਯਾਰ ਪ੍ਰੋਡਕਟ ਤਿਆਰ ਕਰਕੇ ਦੇਖ। ਅਤੇ ਫਿਰ ਮੈਂ ਟਰਾਈ ਕੀਤੀ, ਬਿਸਕੁਟ ਤਿਆਰ ਕੀਤੇ ਬਈ ਇਹ ਤੋਂ। ਅਤੇ ਬਿਸਕੁਟ ਮੈਂ ਹੌਲੀ ਹੌਲੀ ਜੋ ਸੋਸ਼ਲ ਮੀਡੀਆ 'ਤੇ ਪਾ ਤੇ ਕਿਸੇ ਮਿੱਤਰ ਨੇ ਆਪਣੇ ਨੇ ਵੀ ਐਂ ਕਰਕੇ ਗੁਰਵਿੰਦਰ ਕੋਲੇ ਮਤਲਬ ਰਾਗੀ ਦੇ ਕੋਧਰੇ ਬਿਸਕੁਟ ਨੇ, ਦੇਸੀ ਘਿਓ ਅਤੇ ਸ਼ੱਕਰ 'ਚ ਨੇ। ਅਤੇ ਉਹ ਹੌਲੀ ਹੌਲੀ ਲੋਕ ਮੰਗਵਾਉਂਦੇ ਗਏ, ਮੰਗਵਾਉਂਦੇ ਗਏ, ਉਹ ਵੱਧਦਾ ਵੱਧਦਾ ਹੁਣ ਮਤਲਬ ਮੇਰਾ ਵਾਹਵਾ ਮਤਲਬ ਇਹਦਾ ਡਿਮਾਂਡ ਹੋ ਗਈ ਬਾਈ ਜੀ।
ਅੱਛਾ, ਜੇਕਰ ਗੱਲ ਕੀਤੀ, ਜੋ ਸ਼ੁਰੂਆਤ ਕੀਤੀ ਸੀ, ਲੋਕਾਂ ਨੇ ਮਜ਼ਾਕ ਨਹੀਂ ਉਡਾਇਆ?
ਹਾਂਜੀ।
ਕਿਉਂਕਿ ਨਵੇਂ ਕਿੱਤੇ 'ਚ ਪਏ ਸੀ, ਕਿਸਾਨ ਤਾਂ MSP ਪਿੱਛੇ ਲੜ ਰਿਹਾ, ਉਹ ਤੁਸੀਂ ਉਹ ਫਸਲ ਲੈ ਰਹੇ ਹੋ ਜਿਹਦਾ MSP ਹੈ ਹੀ ਨਹੀਂ।
ਬਈ ਹੁਣ ਆਪਾਂ ਨੂੰ ਚਾਨਣ ਹੋ ਗਿਆ, ਕਿਸਾਨ ਅੰਦੋਲਨ ਚੱਲਿਆ, ਦੇਖੋ ਇੱਕ ਵਾਰੀ ਆਪਾਂ ਚਲੋ ਵਗ ਗਏ ਹੈ ਨਾ, ਹੌਲੀ ਹੌਲੀ ਕੰਪਨੀਆਂ ਦੀ ਅੱਖ ਹੈਗੀ ਹੈ। ਜੇ ਆਪਾਂ ਨੂੰ ਫਸਲਾਂ ਤੋਂ, ਇਹ ਰਵਾਇਤੀ ਫਸਲਾਂ ਤੋਂ ਹਟ ਕੇ ਜੇ ਆਪਾਂ ਹੋਰ ਫਸਲਾਂ ਕਣੀ ਅੱਧੇ ਪਚੱਧੇ ਵੀ ਕਿਸਾਨ ਹੋ ਜਾਣ, ਬਹੁਤ ਫਰਕ ਪੈ ਜੇ। ਇਹਦੀ ਮਾਰਕੀਟਿੰਗ ਵੀ ਪਈ ਹੈ ਅੱਗੇ ਬਹੁਤ ਜ਼ਿਆਦਾ, ਬਾਜ਼ਾਰ ਬਹੁਤ ਵੱਡਾ ਹੈਗਾ। ਇਕੱਲਾ ਆਪਣਾ ਪੰਜਾਬ ਨਹੀਂ ਖਰੀਦਣ ਵਾਲਾ, ਸਾਰਾ ਇੰਡੀਆ ਖਰੀਦਣ ਵਾਲਾ। ਅੱਗੇ ਫੋਰਨ ਵਗੈਰਾ 'ਚ ਕਿਤੇ ਵੀ ਇਹਨਾਂ ਦੀ ਖੇਤੀ ਨਹੀਂ ਹੁੰਦੀ ਹੈਗੀ। ਜਿਹੜੀ ਕਣਕ ਵਗੈਰਾ ਲਾ ਲਓ ਤੁਸੀਂ ਜਾਂ ਜੀਰੀ ਹੁੰਦੀ ਹੈ, ਆਪਣੇ ਹੁੰਦੀ ਹੈ ਜ਼ਿਆਦਾ ਹੈ ਨਾ। ਫਿਰ ਜਿਹੜੇ ਮੂਲ ਅਨਾਜ ਹੋ ਗਏ, ਸਭ ਤੋਂ ਜ਼ਿਆਦਾ ਤਕਰੀਬਨ ਆਪਣੇ ਹੋ ਸਕਦੇ ਨੇ ਇਹ। ਵੈਸੇ MP ਉੱਧਰ ਵੀ ਹੁੰਦੇ ਨੇ, ਦੂਸਰੇ ਸਟੇਟਾਂ 'ਚ ਵੀ ਹੁੰਦੇ ਨੇ, ਪਰ ਆਪਣਿਆਂ ਦੀ ਵੀ ਬਹੁਤ ਵਧੀਆ ਕੁਆਲਿਟੀ ਹੁੰਦੀ ਹੈਗੀ। ਆਪਾਂ ਟਰਾਈ ਨਹੀਂ ਕਰਦੇ ਅਸਲ 'ਚ। ਜੀਰੀ ਅਤੇ ਕਣਕ ਦਾ ਸਵਾਦ ਹੀ ਇੰਨਾ ਪੈ ਗਿਆ ਲੋਕਾਂ ਨੂੰ ਵੀ ਹੋਰ ਕੁਛ ਮਤਲਬ ਘਰ ਵਾਸਤੇ ਆਪਾਂ ਜਿਵੇਂ ਲੋਕ ਨਾ ਗੰਢੇ ਜਾਂ ਹਲਦੀ ਲਾਉਂਦੇ, ਮਤਲਬ ਹਲਦੀ ਜਾਂ ਲਸਣ ਲਾਉਂਦੇ ਵੀ ਐਂ ਕਰਦੇ ਨੇ ਯਾਰ ਵੀ ਆਪਣਾ ਵਾਹਣ ਵਿਹਲਾ ਨਾ ਰਹੇ ਜੀ। ਉਹ ਚੀਜ਼ ਨੂੰ ਕਣਕ ਅਤੇ ਜੀਰੀ ਤੋਂ ਜੇ ਹਟ ਕੇ ਕੁਛ ਬੀਜਦੇ ਨੇ ਤਾਂ ਉਹ ਇਹ ਸਮਝਦੇ ਨੇ ਵੀ ਵਾਹਣ ਆਪਣਾ ਵਿਹਲਾ ਰਹਿ ਗਿਆ। ਹਾਲਾਂਕਿ ਆਪਾਂ ਨੂਣ ਤੋਂ ਬਿਨਾਂ ਕੁਛ ਵੀ ਇੱਥੇ ਧਰਤੀ ਜਿਹੜੀ ਪੰਜਾਬ ਦੀ ਹੈ ਨਾ, ਇਹ 'ਚ ਆਪਾਂ ਕੁਛ ਵੀ ਪੈਦਾ ਕਰ ਸਕਦੇ ਹਾਂ ਬਾਈ, ਕੁਛ ਵੀ। ਪਰ ਨਹੀਂ ਲੋਕ ਮਤਲਬ ਕੁਛ ਤਾਂ ਇਹ ਹੈ ਵੀ ਝਿਜਕ ਹੀ ਇੰਨੀ ਬੈਠੀ ਹੋਈ ਹੈ ਵੀ ਕੀ ਕਰਾਂਗੇ, ਵੇਚਾਂਗੇ ਕਿਵੇਂ। ਅਤੇ ਥੋੜ੍ਹੇ ਜਿਹੇ ਆਪਣੇ ਨਾ ਜਿਹੜੇ ਲੋਕ ਨੇ ਰੇਹੜੀ ਲਾ ਕੇ ਜਾਂ ਲਾ ਲਓ ਆਪਣਾ ਸਟਾਲਾਂ ਲਾ ਕੇ ਹੈ ਨਾ, ਅਤੇ ਉਹਨਾਂ ਚੀਜ਼ਾਂ ਤੋਂ ਝਿਜਕਦੇ ਨੇਗੇ ਵੇਚਣ ਤੋਂ। ਮੰਡੀ ਸਿੱਧੀ ਸਿੱਟੀ, ਵੇਚੀ ਨਹੀਂ ਸਿੱਟੀ, ਅਤੇ ਉੱਥੋਂ ਚਲੋ ਭਰਤੀ ਬੋਰੀਆਂ 'ਚ ਹਿਸਾਬ ਕਿਤਾਬ ਕੀਤਾ, ਨਵੀਂ ਫਸਲ ਕਣੀ ਹੋ ਗਈ, ਬਸ ਆਹੀ ਚੱਕਰ ਜਿਹਾ ਚੱਲਿਆ ਹੋਇਆ ਹੈਗਾ। ਉਹਦੇ ਕਰਕੇ ਸਵਾਦ ਹੀ ਇਹੋ ਜਿਹਾ ਪਿਆ ਹੋਇਆ, ਦੂਜੀਆਂ ਫਸਲਾਂ ਕਣੀ ਧਿਆਨ ਹੀ ਨਹੀਂ ਜਾਂਦਾ ਹੈਗਾ। ਮੂਲ ਅਨਾਜਾਂ ਦੀ ਹੈ ਬਾਈ ਜੀ, ਕੋਧਰੇ ਅਤੇ ਆਪਣਾ ਰਾਗੀ ਦਾ ਸਾਰਾ ਇਹ ਜਿਹੜਾ ਕੋਈ ਹਾਂ ਜਿਹੜਾ ਜਿਵੇਂ ਨਾ ਅੱਜ ਕੱਲ੍ਹ ਜ਼ਿਆਦਾ ਪ੍ਰੋਬਲਮ ਬੱਚਿਆਂ ਨੂੰ ਜ਼ਿਆਦਾ ਆਉਂਦੀਆਂ ਨੇ ਵੀ ਉਹ ਜਿਹੜਾ ਜ਼ਿਆਦਾ ਜਿਹੜੇ ਬਾਜ਼ਾਰੂ ਜਾਂ ਵੱਡੀਆਂ ਕੰਪਨੀਆਂ ਮਤਲਬ ਦਿੰਦੀਆਂ ਨੇਗੀਆਂ ਵੀ ਇੱਕ ਮਿੰਟ 'ਚ ਬਣ ਜਾਂਦੀ ਹੈ ਚੀਜ਼ ਜਾਂ ਅੱਧੇ ਮਿੰਟ 'ਚ ਬਣ ਜਾਂਦੀ ਹੈ ਹੈ ਨਾ, ਅਤੇ ਉਹ ਉਹਨਾਂ 'ਚ ਮੈਦੇ ਦੀ ਬਹੁਤ ਜ਼ਿਆਦਾ ਮਾਤਰਾ ਹੁੰਦੀ ਹੈ, ਬਹੁਤ ਜ਼ਿਆਦਾ।
ਠੀਕ ਹੈ, ਕਿਉਂਕਿ ਬੱਚੇ ਬੜਾ ਪਸੰਦ ਕਰਦੇ ਆ। ਹੂੰ ਹੂੰ ਹੂੰ
ਅਤੇ ਉਹ ਬੱਚਿਆਂ ਨੂੰ ਅਤੇ ਬਜ਼ੁਰਗ ਜਾਂ ਕਿਸੇ ਵੀ ਮਤਲਬ ਕੋਈ ਵੀ ਸਟੇਜ ਹੈਗੀ ਉਮਰ ਦੀ, ਉਹ ਹਰੇਕ ਨੂੰ ਹੁਣ ਤੰਗ ਹੀ ਕਰਦਾ ਮੈਦਾ ਜ਼ਿਆਦਾ।
ਬਿਲਕੁਲ। ਹੂੰ
ਇਹਨਾਂ 'ਚ ਮੈਦਾ ਨਾ ਮਾਤਰਾ ਹੈ ਹੀ ਨਹੀਂ ਗਾ, ਅਤੇ ਇਹ 'ਚ ਕੋਧਰਾ ਅਤੇ ਪੁਰਾਣੀ ਕਣਕ ਹੈ ਦੇਸੀ, ਉਹ ਇਹਦੇ ਵਿੱਚ ਪਾਈ ਹੋਈ ਹੈ 20% 80।
ਫਿਰ ਟੇਸਟ ਤਾਂ ਨਹੀਂ ਫਰਕ ਪੈਂਦਾ?
ਨਾ ਨਾ, ਟੇਸਟ ਜ਼ਿਆਦਾ ਸਵਾਦ ਹੈ ਬਾਈ।
ਠੀਕ ਹੈ,
ਹਾਂ, ਥੋੜ੍ਹਾ ਜਿਹਾ ਲੋਕਾਂ ਨੂੰ ਬਸ ਇਹ 'ਤੇ ਟਿਕਣਾ ਪਊਗਾ। ਪਰ ਇਹਦਾ ਹੁਣ ਜੇ ਮੈਂ ਦੇਖਾਂ ਨਾ ਬਈ, ਇਹ ਜਿਹੜਾ ਪਾਸਤਾ ਅਤੇ ਨੂਡਲ ਵਗੈਰਾ ਹੋ ਗਿਆ, ਇੱਕ ਪੋਹਾ, ਆਹ ਪੋਹਾ ਹੋ ਗਿਆ ਜਿਵੇਂ ਹੈ ਨਾ ਪੋਹਾ, ਅਤੇ ਇਹਨਾਂ ਦੀ ਡਿਮਾਂਡ ਹੀ ਇੰਨਾ ਜ਼ਿਆਦਾ ਮੇਰੇ ਤੋਂ ਪੂਰਾ ਨਹੀਂ ਹੋ ਰਿਹਾ।
ਠੀਕ ਹੈ। ਹੂੰ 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 ਠੀਕ ਹੈ,
ਹਾਂ, ਲੋਕਾਂ 'ਚ ਬਹੁਤ ਜ਼ਿਆਦਾ ਰੁਝਾਨ ਹੈ ਬਈ ਇਹਨਾਂ ਦਾ।
ਫਿਰ ਨਾਲ ਜੋੜ ਰਹੇ ਹੋ?
ਹਾਂ ਬਾਈ, ਜਿਹੜੇ ਹੁਣ ਮੈਥੋਂ ਮੇਰੇ ਨਾਲ ਤਕਰੀਬਨ 25 ਤੋਂ 30 ਕਿਸਾਨ ਜੁੜੇ ਹੋਏ ਨੇ।
ਅੱਛਾ।
ਜਿਵੇਂ ਮੈਂ ਹੁਣ ਮਈ ਦੇ ਮਹੀਨੇ 'ਚ ਇਹਦੀ ਮੂਲ ਅਨਾਜਾਂ ਦੀ ਪਨੀਰੀ ਵੀ ਮਤਲਬ ਬੀਜੂੰਗਾ ਜਾਂ ਬੀਜ ਵਗੈਰਾ ਮੈਥੋਂ ਲੈ ਕੇ ਜਾਂਦੇ ਨੇ ਲੋਕ, ਪਨੀਰੀ ਲੈ ਜਾਂਦੇ ਨੇ। ਫਿਰ ਉਸ ਤੋਂ ਬਾਅਦ ਕੀ ਹੁੰਦਾ ਹੈਗਾ, ਜਿਵੇਂ ਹੁਣ ਨਵਿਆਂ ਵਾਸਤੇ ਪ੍ਰੋਬਲਮਾਂ ਖੜ੍ਹੀਆਂ ਹੋ ਜਾਂਦੀਆਂ ਨੇਗੀਆਂ, ਉਹ ਨਹੀਂ ਵੇਚ ਸਕਦੇ। ਜਿਵੇਂ ਮੈਨੂੰ ਪਹਿਲਾਂ 2 ਸਾਲ ਹੋਈਆਂ ਨੇ, ਠੀਕ ਹੈ, ਫਿਰ ਮੈਂ ਉਹਨਾਂ ਤੋਂ ਵੀ ਉਹਨਾਂ ਨਾਲ ਮੈਂ ਕਮਿਟਮੈਂਟ ਕਰ ਲੈਂਦਾ ਵੀ ਭਰਾਵਾ ਜਿੰਨਾ ਤੂੰ ਆਪਦੇ ਖਾਣਾ ਖਾ ਲਈ, ਠੀਕ ਹੈ, ਅਨਾਜ ਇਹ ਦਲੀਏ ਦੇ ਰੂਪ 'ਚ ਜਾਂ ਆਟੇ ਰੂਪ 'ਚ, ਜਿਹੜਾ ਤੇਰੇ ਕੋਲੇ ਬਚ ਗਿਆ ਮੈਂ ਵਾਪਸ ਬਾਈ ਬੈਕ ਲੈ ਲੂੰਗਾ।
ਠੀਕ ਹੈ।
ਹਾਂਜੀ ਬਾਈ।
ਤੇ ਫਿਰ ਇਹ ਇਕੱਲੀ ਪੰਜਾਬ 'ਚ ਹੀ ਡਿਮਾਂਡ ਆ, ਪੰਜਾਬ ਤੋਂ ਬਾਹਰੋਂ ਵੀ ਹੈ?
ਹਾਂ, ਬਾਹਰ ਤਾਂ ਬਈ ਜਿਵੇਂ ਬਿਸਕੁਟ ਵਗੈਰਾ ਜਾਂ ਮੇਰੇ ਜਿਹੜੇ ਕੋਧਰਾ ਵਗੈਰਾ ਇਹ ਦਲੀਏ ਨੇ, ਇਹ ਮੇਰੇ ਜਾਂਦੇ ਨੇਗੇ ਪਹਿਲੀ ਤਕਰੀਬਨ 5 6 6 7 ਕੰਟਰੀਆਂ ਜਾਂਦੇ ਨੇਗੇ।
ਅੱਛਾ।
ਅਤੇ ਜਿਹੜੇ ਬਿਸਕੁਟ ਵਗੈਰਾ ਮੇਰੇ ਉਰੇ ਤਕਰੀਬਨ 23 24 ਸ਼ਹਿਰਾਂ 'ਚ ਟਿਕ ਗਏ ਇੱਥੇ ਪੰਜਾਬ 'ਚ ਬਾਈ।
ਅੱਛਾ, ਪੰਜਾਬ 'ਚ।
ਹਾਂਜੀ ਬਾਈ।
ਫਿਰ ਤੁਸੀਂ ਦੁਕਾਨਾਂ 'ਤੇ ਸਪਲਾਈ ਕਰਦੇ ਹੋ?
ਹਾਂ, ਜਿਹੜੇ ਵਧੀਆ ਸ਼ੋਅਰੂਮ ਨੇ ਬਾਈ ਪੰਜਾਬ 'ਚ ਆਪਣੇ ਅਤੇ ਚੰਗੇ ਜਿਹੜੇ ਘਰੇ ਦਾ ਬਾਈ, ਫਿਰ ਇੱਥੇ ਸਾਰੀ ਪੈਕਿੰਗ ਵਗੈਰਾ ਸਾਰਾ ਬਣਾਉਣਾ ਸਾਰਾ ਇੱਥੇ ਹੀ ਪਿੰਡੀ ਘਰੇ ਹੀ ਹੈ ਬਾਈ।
ਅੱਛਾ, ਸ਼ੋਰੂਮ ਤਾਂ ਤੁਸੀਂ ਘਰੇ ਵੀ ਬਣਾਇਆ ਹੈ। ਠੀਕ ਹੈ।
ਇੱਥੋਂ ਫਿਰ ਅੱਗੇ ਵੰਡਦੇ ਹਾਂ ਅਸੀਂ, ਮਤਲਬ ਜਿਵੇਂ ਹੁਣ ਚੰਡੀਗੜ੍ਹ ਹੋ ਗਿਆ, ਇੱਧਰ ਫਰੀਦਕੋਟ ਸਾਈਡ ਹੋ ਗਿਆ, ਬਰਗਾੜੀ ਤੂੰ ਸੁਣਿਆ ਹੋਊ, ਬਰਗਾੜੀ ਜਿਹੜਾ ਬਰਗਾੜੀ ਗੁਰ ਵਾਲਾ ਭੁਪਿੰਦਰ ਬਰਗਾੜੀ ਹੈ ਬਾਈ ਆਪਣਾ, ਉਹਦਾ ਘਲਾੜ ਹੈ, ਉਹਦੇ ਮਤਲਬ ਪਿਆ ਸ਼ੋਅਰੂਮ 'ਤੇ, ਖਿਆਲੇ ਪਿਆ ਜਿਹੜਾ ਇੱਥੇ ਸ਼ੋਅਰੂਮ ਬਾਈ ਹਰਦੀਪ ਜਟਾਣੇ ਦਾ।
ਠੀਕ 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 ਠੀਕ
ਫਿਰ ਬਾਈ ਭੁਪਿੰਦਰ ਦਾ ਜਿਹੜਾ ਖਰੜ ਆ ਗਿਆ ਗਿਲਕੋ ਵੈਲੀ 'ਚ, ਉੱਥੇ ਪਏ ਨੇ ਆਪਣੇ ਅਨਾਜ ਅਤੇ ਬਿਸਕੁਟ ਵਗੈਰਾ ਪਏ ਨੇ, ਪੰਚਕੂਲੇ ਪਏ ਨੇ ਬਾਈ ਜੀ, ਮੋਹਾਲੀ ਪਏ ਨੇਗੇ ਅਤੇ ਚੰਡੀਗੜ੍ਹ ਪਏ ਨੇ।
ਠੀਕ ਹੈ। ਠੀਕ।
ਚੰਡੀਗੜ੍ਹ 28 ਏ 'ਚ ਨਾ ਇਹਦਾ ਪੰਜਾਬ ਐਗਰੋ ਦਾ ਦਫ਼ਤਰ ਹੈਗਾ, ਉੱਥੇ ਸਟਾਲ ਵੀ ਹੈਗੀ ਉਹਨਾਂ ਦੀ। ਅਤੇ ਉਹ ਜਿਹੜੇ ਕਿਸਾਨ ਇਹ ਮਤਲਬ ਪੰਜਾਬ ਐਗਰੋ ਨਾਲ ਜੁੜੇ ਹੋਏ ਨੇ, ਵਧੀਆ ਕੰਮ ਕਰਦੇ ਨੇ। ਕਿਸੇ ਨੂੰ ਵੀ ਨਿਰਾਸ਼ ਨਹੀਂ ਹੋਣਾ ਚਾਹੀਦਾ। ਬਸ ਇਹ ਹੈ ਆਪਦਾ ਥੋੜ੍ਹਾ ਜਿਹਾ ਨਜ਼ਰੀਆ ਹਰੇਕ ਬੰਦਾ ਬਦਲੇ। ਜ਼ਰੂਰੀ ਨਹੀਂ ਵੀ ਉਹ ਬਿਸਕੁਟ ਹੀ ਬਣਾਉਣ ਲੱਗ ਜਾਣ ਸਾਰੇ, ਹੈ ਨਾ। ਇਹ 'ਚ ਬਹੁਤ ਕੁਛ ਪਿਆ ਹੈ ਨਾ। ਕਣਕ ਹੁਣ ਜਿਵੇਂ ਮੰਨ ਲਓ ਕਣਕ ਹੈ ਬਾਈ, ਜਿਹੜੀ ਕਣਕ ਹੈ ਆਪਾਂ ਸਿੱਧੀ ਮੰਡੀ 'ਚ ਵੀ ਵੇਚ ਦਿੰਦੇ ਹਾਂ। ਹੁਣ ਕਣਕ ਤੋਂ ਕੀ ਚੀਜ਼ ਬਣਾ ਸਕਦੇ ਹਾਂ? ਜਿਹੜੀ ਮੇਰੇ ਕੋਲੇ ਕਣਕ ਹੈ ਬਾਈ, ਕਾਲੀ ਕਣਕ ਹੈ ਜਾਂ ਬਾਂਸੀ ਗੋਲਡ ਕਣਕ ਹੈ, ਉਹਦੇ ਮੈਂ ਬਿਸਕੁਟ ਤਿਆਰ ਕਰਦਾ। ਆਹ ਦੇਖੋ ਬਾਈ, ਜਿਹੜੇ ਇਹ ਆਮ ਕਣਕ ਹੈ ਨਾ, ਹੁਣ ਇਹ ਖਾਣ 'ਚ ਵੀ ਆ ਜਾਂਦੀ ਹੈ, ਹੈ ਨਾ, ਰੋਟੀ ਬਣਾਉਂਦੇ ਇਕੱਲੀ, ਪਰ ਇਹ ਤੋਂ ਪ੍ਰੋਡਕਟ ਵੀ ਬਹੁਤ ਬਣ ਜਾਂਦੇ ਨੇ ਅੱਗੇ, ਹੈ ਨਾ।
ਬਿਲਕੁਲ ਬਿਲਕੁਲ।
ਇਕੱਲੇ ਇਹ ਨਹੀਂ ਫਿਰ ਹਾਂ ਮਤਲਬ ਨੂਡਲਸ ਵਗੈਰਾ ਅੱਗੇ ਸੇਵੀਆਂ ਬਣਦੀਆਂ ਨੇ ਉਹ ਬਣਾ ਲਓ, ਹੈ ਨਾ। ਕੋਈ ਵੀ ਜਿੰਨੇ ਵੀ ਆਪਾਂ ਪ੍ਰੋਡਕਟ, ਜਿਵੇਂ ਮੇਰੇ ਕੋਲ ਜੀਰੀ ਪਈ ਹੈ, ਹਜੇ ਪਈ ਹੈ ਮਤਲਬ ਪਿਛਲੇ ਸਾਲ ਵਾਲੀ, ਕਿ ਉਹ ਜੀਰੀ ਤਕਰੀਬਨ ਜੇ 6-7 ਮਹੀਨੇ ਸਾਲ ਰਹਿ ਜੇ ਪੁਰਾਣੀ, ਫਿਰ ਉਹਦਾ ਚੌਲ ਬਣਦਾ ਵਧੀਆ। ਮੈਂ ਉਹ ਸਿੱਧੀ ਜੀਰੀ ਨਹੀਂ ਵੇਚੀ ਹੈਗੀ ਜਿਹੜੀ ਮੇਰੇ ਕੋਲ ਔਰਗੈਨਿਕ 'ਚ ਪਈ ਹੈ, ਉਹਦਾ ਮੈਂ ਬਰਾਊਨ ਰਾਈਸ ਬਣਾਊਂਗਾ। ਚਿੱਟੇ ਚੌਲ ਦਾ ਹਰੇਕ ਹੀ ਕੱਢ ਕੇ ਵੇਚ ਦਿੰਦਾ। ਮੈਂ ਉਹਦਾ ਘਰੇ ਹੀ ਮਤਲਬ ਉਹਨੂੰ ਪਾਣੀ 'ਚ ਉਬਾਲਦਾ ਪਹਿਲਾਂ, ਉਹਦੇ ਪ੍ਰੋਸੈਸ ਹੁੰਦਾ ਹੈਗਾ, ਅਤੇ ਪਾਣੀ 'ਚ ਉਬਾਲ ਕੇ ਜਿਹੜਾ ਬਰਾਊਨ ਰਾਈਸ ਜਿਹੜੇ ਖਿਡਾਰੀ ਖਾਂਦੇ ਨੇ ਉਹਨੂੰ ਜ਼ਿਆਦਾਤਰ, ਉਹਦੀ ਨਿਊਟ੍ਰੀਸ਼ਨ ਵੈਲਿਊ ਬਹੁਤ ਜ਼ਿਆਦਾ ਹੁੰਦੀ ਹੈਗੀ ਜਿਹੜੇ ਬਰਾਊਨ ਰਾਈਸ ਹੁੰਦੇ ਨੇਗੇ। ਅਤੇ ਉਹ ਮੇਰੇ ਕੋਲ ਮੈਂ ਤਿਆਰ ਕਰਕੇ ਕਢਵਾ ਕੇ ਚੌਲ ਫਿਰ ਉਹ ਸਿੱਧੇ ਵੇਚੂੰਗਾ ਮੈਂ।
ਬਿਮਾਰੀ ਨਾਲ ਨਜਿੱਠਣ ਲਈ ਕੁਦਰਤੀ ਖੇਤੀ ਦੇ ਰਾਹ ਪਿਆ ਤੇ ਅੱਜ ਇੱਕ ਸਫਲ ਕਿਸਾਨ ਹੈ ਤੇ ਆਪਣੇ ਬਣਾਏ ਹੋਏ ਪ੍ਰੋਡਕਟ ਜਿਹੜੇ ਹੈਗੇ ਆ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਭੇਜ ਕੇ ਇੱਕ ਸੇਵਾ ਵੀ ਕਰ ਰਿਹਾ ਤੇ ਲੋਕਾਂ ਨੂੰ ਇੱਕ ਨਵੀਂ ਜਿਹੜੀ ਕਿ ਰਾਹ ਵੀ ਦਿਖਾ ਰਿਹਾ ਹੈ। ETV Bharat ਲਈ ਪਿੰਡ Mansa ਤੋਂ ਬਠਿੰਡਾ ਅਮਨਦੀਪ ਗੋਸਲ ਦੀ ਰਿਪੋਰਟ।